ਲੁਧਿਆਣਾ ਦੇ ਬਾਵਾ ਹਸਪਤਾਲ ਦੇ ਪਿੱਛੇ ਸਥਿਤ ਕੁਝ ਫੈਕਟਰੀਆਂ ਦਾ ਕੰਮ ਇਸ ਕਰਕੇ ਬੰਦ ਹੋ ਗਿਆ ਹੈ ਕਿਉਂਕਿ ਫੈਕਟਰੀਆਂ ਦੇ ਸਾਹਮਣੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਥੇ ਫੈਕਟਰੀ ਮਾਲਕਾਂ ਦਾ ਕਹਿਣਾ ਹੈ ਕਿ ਆਸ-ਪਾਸ ਦੀਆਂ ਸਾਰੀਆਂ ਫੈਕਟਰੀਆਂ ਬੰਦ ਹੋ ਚੁੱਕੀਆਂ ਨੇ, ਲੰਘਣ ਦੇ ਲਈ ਰਸਤਾ ਹੀ ਨਹੀਂ ਬਚਿਆ। ਫੈਕਟਰੀ ਮਾਲਕਾਂ ਨੇ ਦੱਸਿਆ ਹੈ ਕਿ ਅਨਆਥੋਰਾਈਜ਼ਡ ਤਰੀਕੇ ਦੇ ਨਾਲ ਇੱਥੇ ਕੂੜਾ ਸੁੱਟਿਆ ਗਿਆ ਹੈ। ਜਦੋਂ ਅਸੀਂ ਲੇਬਰ ਨੂੰ ਕੰਮ ਕਰਨ ਵਾਸਤੇ ਕਹਿੰਦੇ ਹਾਂ ਤਾਂ ਲੇਬਰ ਦਾ ਕਹਿਣਾ ਹੈ ਕਿ ਅਸੀਂ ਕੰਮ ਤਾਂ ਕਰਾਂਗੇ, ਪਰੰਤੂ ਅਸੀਂ ਇੱਥੇ ਆ ਕੇ ਬਿਮਾਰ ਨਹੀਂ ਹੋਣਾ ਚਾਹੁੰਦੇ ਕਿਉਂਕਿ ਫੈਕਟਰੀਆਂ ਦੇ ਸਾਹਮਣੇ ਕੂੜੇ ਦੇ ਢੇਰ ਲੱਗੇ ਹੋਏ ਨੇ। ਕੋਈ ਗੱਡੀ ਮਾਲ ਛੱਡਣ ਦੇ ਲਈ ਨਹੀਂ ਆ ਸਕਦੀ ਕਿਉਂਕਿ ਰਸਤਾ ਹੀ ਸਾਫ਼ ਨਹੀਂ ਹੈ। ਇੱਥੇ ਫੈਕਟਰੀਆਂ ਦੇ ਮਾਲਕਾਂ ਦਾ ਕਹਿਣਾ ਹੈ ਕਿ ਅਸੀਂ ਕਿੰਨੀ ਵਾਰ ਕਾਰਪੋਰੇਸ਼ਨ ਨੂੰ ਬੇਨਤੀ ਕਰ ਚੁੱਕੇ ਹਾਂ, ਪਰੰਤੂ ਸਾਡੀ ਮੁਸ਼ਕਲ ਦਾ ਕੋਈ ਵੀ ਹੱਲ ਨਹੀਂ ਹੋਇਆ। ਇੱਥੇ ਫੈਕਟਰੀਆਂ ਦੇ ਮਾਲਕ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਰੋਡ ਪੂਰੀ ਤਰ੍ਹਾਂ ਦੇ ਨਾਲ ਬਲੌਕ ਹੋਇਆ ਪਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇੱਥੋਂ ਗੰਦਗੀ ਹਟਵਾਈ ਜਾਵੇ ਅਤੇ ਪੂਰੀ ਤਰ੍ਹਾਂ ਦੇ ਨਾਲ ਸਫਾਈ ਕਰਵਾਈ ਜਾਵੇ ਤਾਂ ਕਿ ਇੱਥੇ ਆਵਾਜਾਈ ਮੁੜ ਤੋਂ ਬਹਾਲ ਹੋ ਸਕੇ, ਬੰਦ ਪਈ ਕਮਰਸ਼ੀਅਲ ਐਕਟੀਵਿਟੀ ਮੁੜ ਤੋਂ ਸ਼ੁਰੂ ਹੋ ਸਕੇ। ਇਸ ਮੌਕੇ ਫੈਕਟਰੀਆਂ ਦੇ ਮਾਲਕਾਂ ਨੇ ਹੋਰ ਕੀ ਕੁਝ ਕਿਹਾ, ਜਰਾ ਤੁਸੀਂ ਵੀ ਸੁਣੋ।
ਕਿਹੜੀ ਏਰੀਆ ਤੇ ਖੜੇ ਹੋ ਤੁਸੀਂ?
ਅਸੀਂ ਖੜੇ ਆ ਪਾਵਾ ਹਸਪੀਟਲ ਦੀ ਬੈਕ ਸਾਈਡ ਤੇ।
ਅੱਛਾ ਜੀ।
ਤੇ ਇੱਧਰ ਹਾਂਜੀ।
ਕਾਹਤੋਂ ਖੜੇ ਹੋ ਤੁਸੀਂ? ਕਾਹਤੋਂ ਖੜੇ ਹੋ?
ਕਾਹ ਤੋਂ ਖੜੇ ਆ? ਸਾਡੀ ਫੈਕਟਰੀ ਹੈ ਜੀ।
ਅੱਛਾ ਜੀ।
ਇੱਥੇ ਬੰਦੇ ਆ, ਘੱਟੋ ਘੱਟ ਤੀਹ ਚਾਲੀ ਬੰਦੇ ਸਾਡੇ ਕੋਲ ਕੰਮ ਕਰਦੇ ਆ।
ਅੱਛਾ ਜੀ।
ਨਾਲ ਦੇਖੋ ਸਾਰੀਆਂ ਫੈਕਟਰੀਆਂ ਨੇ, ਇਸ ਪਾਸੇ ਵੀ ਪੰਜ ਛੇ ਫੈਕਟਰੀਆਂ ਨੇ, ਇਹ ਸਾਰੀਆਂ ਫੈਕਟਰੀਆਂ ਨੇ ਐਂਡ ਤੱਕ ਦੇਖੋ ਜੀ।
ਅੱਛਾ ਜੀ। ਅੱਛਾ ਜੀ।
ਟੋਟਲ ਸਾਰੀਆਂ ਇਸ ਵੇਲੇ ਬੰਦ ਨੇ ਜੀ।
ਇਹ ਕਿਉਂ?
ਤੁਹਾਡੇ ਸਾਹਮਣੇ ਦੇਖੋ ਜੀ, ਕੂੜਾ ਅੱਗੇ ਸਿੱਟਿਆ ਹੋਇਆ ਹੈ। ਨਾ ਕੋਈ ਗੱਡੀ ਮਾਲ ਛੱਡਣ ਆ ਸਕਦੀ ਹੈ।
ਤੁਸੀਂ ਰੋਕਦੇ ਨਹੀਂ ਕੂੜੇ ਸੁੱਟਣ ਨੂੰ?
ਹਾਂਜੀ।
ਕੂੜਾ ਜਿਹੜੇ ਸੁੱਟਦੇ ਤੁਸੀਂ ਰੋਕਦੇ ਨਹੀਂ?
ਰੋਕਦੇ ਆ ਜੀ, ਉਹ ਕੋਈ ਮੰਨਦਾ ਹੀ ਨਹੀਂਗਾ। ਕਿਹਨੂੰ ਕਿ ਤੁਸੀਂ ਰੋਕੋਗੇ, ਦੱਸੋ?
ਕਿਉਂ?
ਤੁਹਾਡੇ ਅਸੀਂ ਕਿੰਨੀ ਵਾਰੀ ਰਿਕੁਐਸਟ ਕਰ ਚੁੱਕੇ ਆ, ਕਾਰਪੋਰੇਸ਼ਨ ਨੂੰ ਵੀ ਕਹਿ ਚੁੱਕੇ ਆ, ਸਾਰਿਆਂ ਨੂੰ ਕਹਿ ਚੁੱਕੇ ਆ।
ਅੱਛਾ ਜੀ।
ਉਹ ਲਗਾਤਾਰ ਆ ਦੇਖੋ ਪਿੱਛੇ ਰੇੜੀਆਂ ਹੀ ਰੇੜੀਆਂ ਲੱਗੀਆਂ ਹੋਈਆਂ ਜੀ, ਇਹ ਵੀ ਸੁੱਟਣ ਨੂੰ ਤਿਆਰ ਹੀ ਨੇ। ਨਾ ਕੋਈ ਬੰਦਾ ਫੈਕਟਰੀ ਖੋਲ ਸਕਦਾ ਹੈ, ਨਾ ਕੋਈ ਲੇਬਰ ਵੀ ਆਣੀ ਆ ਬੰਦ ਹੋ ਚੁੱਕੀ ਹੈ, ਲੇਬਰ ਵੀ ਨਹੀਂ ਆ ਰਹੀ ਹੈ। ਅਗਲਾ ਕਹਿੰਦਾ ਸਾਰੀ ਬਿਮਾਰ ਹੋਵਾਂਗੇ ਕਿ ਕੰਮ ਕਰਾਂਗੇ ਤੁਹਾਡਾ, ਦੱਸੋ?
ਠੀਕ ਹੈ ਜੀ।
ਇਹਦਾ ਹੱਲ ਦੇਖੋ ਕੀ ਹੈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਇਹਨੂੰ ਟੋਟਲ ਸਫਾਈ ਕੀਤੀ ਜਾਵੇ, ਜਿਵੇਂ ਸਾਡਾ ਰੈਗੂਲਰ ਆਣ ਜਾਣ ਹੈਗੀ ਹੈ ਉਵੇਂ ਹੀ ਕਿ ਨਾਮ ਹੈ ਪ੍ਰੋਪਰ ਸਫਾਈ ਹੋਵੇ ਤਾਂ ਕਿ ਗੰਦਗੀ ਨਾ ਹੋਵੇ, ਬੰਦੇ ਸਾਡੇ ਆ ਜਾਣ, ਸਾਡਾ ਮਾਲ ਉਤਰੇ, ਜਿਹੜਾ ਰਾਅ ਮਟੀਰੀਅਲ ਆਣ ਜਾਣਾ ਹੋਵੇ, ਰੋਡ ਚਾਲੂ ਕਰੇ ਤਾਂ ਕਿ ਸਰ ਇਧਰਲੇ ਸਿੱਧਾ ਬਸੰਤ ਪਾਰਕ ਦੇ ਸਾਹਮਣੇ ਨਿਕਲਦੀ ਹੈ ਜੀ ਇਹ।
ਇਹ ਰੋਡ ਕਿੱਥੇ ਨਿਕਲਦੀ ਹੈ? ਠੀਕ।
ਮੇਰਾ ਨਾਮ ਉਮੇਸ਼ ਅਗਰਵਾਲ ਹੈ ਜੀ।
ਹਾਂਜੀ।
ਮੈਂ ਪਾਵਾ ਦੀ ਬੈਕ ਸਾਈਡ ਤੇ ਮੇਰੀ ਫੈਕਟਰੀ ਹੈ।
ਅੱਛਾ ਜੀ।
ਤੇ ਇੱਥੇ ਨਾਲ ਸਾਡੇ ਪੱਚੀ ਤੀਹ ਯੂਨਿਟ ਹੋਰ ਹੈ।
ਅੱਛਾ ਜੀ।
ਤੇ ਕਿਉਂਕਿ ਸਾਡੀ ਸੜਕ ਬਲੌਕ ਹੋ ਗਈ।
ਕਾਹਦੀ ਕਾਰਨ ਬਲੋਕ ਹੋਈ ਹੈ ਜੀ?
ਇਹ ਆਪਣਾ ਗੰਦ ਸੁੱਟਿਆ ਜਾ ਰਿਹਾ ਅਨਆਥੋਰਾਈਜ਼ਡ ਵੇ ਨਾਲ।
ਸਮੱਸਿਆ? ਅੱਛਾ ਜੀ।
ਜਿਹੜੇ ਕਿ ਇੱਥੇ ਆਥੋਰਾਈਜੇਸ਼ਨ ਹੈ ਨਹੀਂ, ਤੇ ਸੜਕ ਬਲੌਕ ਹੋਣ ਕਰਕੇ ਨਾ ਕਮਰਸ਼ੀਅਲ ਐਕਟੀਵਿਟੀ ਬੰਦ ਹੋ ਗਈ, ਫੈਕਟਰੀਆਂ 'ਚ ਨਾ ਮਾਲ ਆ ਰਿਹਾ ਨਾ ਜਾ ਰਿਹਾ ਗੁੱਡਸ ਦੀ ਸਪਲਾਈ।
ਤੁਸੀਂ ਰੋਕਦੇ ਨਹੀਂ ਇਹਨਾਂ ਨੂੰ ਵੀ ਸੁੱਟਣ ਵਾਸਤੇ?
ਰਿਕੁਐਸਟ ਕਰ ਸਕਦੇ ਹਾਂ ਜੀ, ਇਹ ਦੇਖੋ ਬਿਜ਼ਨਸਮੈਨ ਹੈ, ਅਸੀਂ ਹੱਥਾਪਾਈ ਤਾਂ ਕਰ ਨਹੀਂ ਸਕਦੇ ਹਾਂ।
ਨਹੀਂ, ਇਹ ਚ ਹੱਥ ਥੋੜੀ ਹੁੰਦਾ।
ਤੇ ਰਿਕੁਐਸਟ ਹੀ ਹੈ ਜੀ।
ਰਿਕੁਐਸਟ ਕੀਤੀ ਹੈ।
ਕੋਈ ਰੋਕਦਾ ਹੀ ਨਹੀਂ ਨਾ ਸਰ।
ਹਾਂਜੀ ਹਾਂਜੀ ਹਾਂਜੀ।
ਰਿਕੁਐਸਟ ਟਾਈਮ ਐਂਡ ਅਗੇਨ ਸਾਰੇ ਕਰ ਰਹੇ ਆ ਇਕੱਠੇ ਹੋ ਕੇ। ਹੁਣ ਤੁਹਾਡੇ ਕੋਲ ਵੀ ਅਸੀਂ ਰਿਕੁਐਸਟ ਕਰ ਰਹੇ ਆ ਵੀ ਸਾਡੀ ਪੁਲਿਸ ਤੁਹਾਡੇ ਥਰੂ ਵੀ ਹੈ ਵੀ ਸਾਡੀ ਕੋਈ ਹੈਲਪ ਕਰਕੇ, ਕੋਈ ਵੇ ਆਊਟ ਕੱਢ ਕੇ ਤੇ ਬ੍ਰੇਕ ਥਰੂ ਕਰੋ।
ਹਾਂਜੀ
ਕੋਈ ਲੇਬਰ ਆਣੀ ਬੰਦ ਹੋ ਗਈ, ਮਾਲ ਬਣਨਾ ਬੰਦ ਹੋ ਗਿਆ ਤੇ ਉਹਦੇ ਕਰਕੇ ਲਾਸਿਸ ਪੈ ਰਹੇ ਆ ਤੇ ਵੀ ਆਰ ਬਹੁਤ ਤੇ ਬਿਮਾਰੀਆਂ ਫੈਲ ਰਹੀਆਂ।
ਵਾਟਰ ਲੌਗਿੰਗ ਹੋ ਰਹੀ ਹੈ।
ਲੇਬਰ ਕਹਿੰਦੀ ਅਸੀਂ ਵੀ ਨਹੀਂ ਕੰਮ ਕਰਨਾ।
ਠੀਕ ਹੈ।
ਹੁਣ ਜੇ ਤਾਂ ਲੇਬਰ ਨੂੰ ਅਸੀਂ ਦਿਹਾੜੀ ਨਹੀਂ ਦਿੰਦੇ ਤਾਂ ਉਹਨਾਂ ਚਲੇ ਜਾਣਾ, ਜੇ ਕੰਮ ਨਹੀਂ ਕਰਾਂਦੇ ਸਾਡੀ ਫੈਕਟਰੀਆਂ ਬੰਦ ਹੋ ਰਹੀਆਂ ਤੇ ਪ੍ਰੋਡਕਸ਼ਨ ਬਿਜਲੀ ਦਾ ਬਿੱਲ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਅਹ, ਸਰਕਾਰ ਤੋਂ ਹੀ ਰਿਕੁਐਸਟ ਕਰ ਰਹੇ ਹਾਂ, ਜੋ ਵੀ ਮੈਂ- ਇਸ ਏਰੀਆ ਦੇ ਇੰਚਾਰਜ ਹੈ, ਜੋ ਵੀ ਕੁਛ ਹੈ, ਉਹਨਾਂ ਨੂੰ ਸਾਡੀ ਬੇਨਤੀ ਹੈ, ਪਲੀ ਹੈ ਵੀ ਇਹ ਸਾਰਾ ਕੁਝ ਜਿਹੜਾ ਕਲੀਅਰ ਕੀਤਾ ਜਾਵੇ ਐਸ ਸੂਨ ਐਸ ਪੋਸੀਬਲ, ਤਾਂ ਕਿ ਅਸੀਂ ਆਪਣੀ ਕਮਰਸ਼ੀਅਲ ਐਕਟੀਵਿਟੀ ਰਿਜ਼ਿਊਮ ਕਰ ਸਕੀਏ। Otherwise we are sitting idle ਤੇ ਆ ਜਿਵੇਂ ਦਿਨ ਵੱਧ ਰਹੇ ਹੈ ਤੇ ਡੇ ਬਾਏ ਡੇ ਪਰੇਸ਼ਾਨੀ ਜਿਹੜੀ ਹੈ ਸਾਡੀਆਂ ਬਹੁਤ ਵੱਧ ਰਹੀ ਹੈ ਤੇ।
ਆਪਣਾ ਹਾਂਜੀ, ਕੀ ਕ- ਅਹ ਮੰਗ ਹੈ ਤੁਹਾਡੀ?
प्रबुद्ध अग्रवाल है जी। सर, मेरी फैक्ट्री बिल्कुल कूड़े के सामने, मेरी फैक्ट्री फैक्ट्री के आगे कूड़ा फेंक रखा है इतना ज़्यादा, ना मेरे कोई काम हो रहा ना कुछ हो रहा है। मेरी दस दिन से फैक्ट्री बंद पड़ी है, लेबर कोई आ नहीं रही। इनको कहो तो ये बोलते हैं हम अंदर कूड़ा फेंक देंगे अगर हमारे को परेशानी करोगे तुम। तो बताइए मैं कैसे करूँगा? बारिश हुई है, सारा पानी अंदर फैक्ट्री के अंदर भरा हुआ है, कोई सुनवाई नहीं कर रहा है। ना कमिश्नर साहब आ रहे हैं, उनको इतनी फ़ोन कर दिया, ना वो आ रहे हैं, ना कोई कर रहा है हल, हल, हमारा हल कर रहा है। सर, चोरी भी हो रही है बहुत और गंदे गंदी स्मेल भी मार रहा है। सर, कैसे काम करें हम?
तो आपने किसी से मांग नहीं की भी? हमारा
सर, हमने बहुत मांग की, बहुत लेटर दी, बहुत बहुत फ़ोन किए, कोई रिप्लाई नहीं आ रहा उस चीज़ का। अगर बोलो तो हमारे ऊपर उल- उल्टा बरसते हैं ये लोग।
कौन करते हैं?
तो यही जो कूड़ा फेंकने आते हैं सर, इनको बोलो यहाँ पे ना फेंको, फैक्ट्री हमारी, कहते हैं हम ज़्यादा परेशान करोगे, हम अंदर आपकी फैक्ट्री में फेंक देंगे।
अच्छा।
ये वैसे कहते हैं जी सफाई रखनी है, सफाई रखनी है, वैसे कहते हैं सफाई रखनी है।
हाँ जी।
हमने अपने फैक्ट्री के सामने पार्क बनाया, सारा पार्क डिस्ट्रॉय करके वहाँ पे सारा कूड़ा फेंके जा रहे हैं। कोई सुनवाई नहीं। दो गली फैक्ट्री है हमारी, दोनों गली कूड़े से बंद है जी। ना आने का रास्ता ना जाने का रास्ता। लेबर काम करके तैयार नहीं है, कह रहे हमने बीमार मरना थोड़ी है बाबू जी आपका यहाँ काम करके। इतनी स्मेल है कि खड़ना तो मुश्किल ही है, तो सांस तो बंदा कैसे लेगा यहाँ पे आके। हम स्मार्ट सिटी कह रहे हैं, स्मार्ट लुधियाना बनाना है हमने, और ये स्मार्ट लुधियाना बन रहा है हमारा।
तो आपने किसी से बात नहीं की?
सबको।
ਨਮਨ ਨਾਮ ਆ ਜੀ ਮੇਰਾ।
ਤੇ ਜਿਹੜਾ ਕੂੜਾ ਸਿੱਟ ਰਹੇ ਹੋ, ਤੁਹਾਨੂੰ ਕਿਹਦੀ ਪਰਮਿਸ਼ਨ ਤੇ ਸਿੱਟ ਰਹੇ ਹੋ? ਹਾਂਜੀ
ਉਹਨੂੰ ਪੁੱਛੋ।
ਹਾਂਜੀ ਸਰ, ਇਹ ਜਿਹੜਾ ਕੂੜਾ ਸਿੱਟ ਰਹੇ ਹੋ ਕਿਹਦੀ ਪਰਮਿਸ਼ਨ?
ਸਰ, ਅਸੀਂ ਜ- ਝੱਲੂ ਨਾਮ ਹੈਗਾ ਸਾਡਾ।
ਅੱਛਾ ਜੀ।
ਇੱਧਰ ਕੂੜਾ ਗਿਰਨੇ ਨਹੀਂ ਮਿਲਦਾ ਵਾ।
ਹਾਂਜੀ।
ਕੂੜਾ ਨਹੀਂ ਸਿੱਟਣ।
ਤੇ ਤੁਹਾਨੂੰ ਕੌਣ ਕਹ ਰਿਹਾ ਇੱਥੇ ਸਿੱਟਣ ਵਾਸਤੇ?
ਉਹ ਕਹਿੰਦੇ ਮਨਾ ਕਰਦੇ, ਜਗ੍ਹਾ ਨਹੀਂ ਹੈਗੀ।
ਤੇ ਹੁਣ ਉਹ ਤਾਂ ਮਨਾ ਕਰ ਰਹੇ ਫੈਕਟਰੀਆਂ ਵਾਲੇ, ਤੇ ਤੁਹਾਨੂੰ ਸਿੱਟਣ ਨੂੰ ਕੌਣ ਕਹਿ ਰਿਹਾ? ਤੁਹਾਡਾ ਨੰਬਰਦਾਰ ਕੌਣ?
ਲੰਬਰਦਾਰ ਮੇਰਾ ਹੈਗਾ ਵਿਕਾਸ ਨਾਮ ਹੈ ਉਹਦਾ।
ਅੱਛਾ ਜੀ, ਉਹ ਕਹਿ ਰਹੇ ਇੱਥੇ ਸਿੱਟਣ?
ਹਾਂਜੀ, ਹਾਂ।
ਤੇ ਹਾਂਜੀ ਸਰ, ਕੀ ਨਾਮ ਹੈ?
ਸਾਡਾ ਸਾਡਾ ਪਵਨ ਨਾਮ ਹੈਗਾ।
ਤੇ ਇਹ ਤੁਹਾਨੂੰ ਕੌਣ ਕਹਿ ਰਿਹਾ ਇੱਥੇ ਸਿੱਟਣ ਨੂੰ?
ਲੋਕੀ ਛੱਡਦੇ ਨੇ, ਅਸੀਂ ਆਪ ਇੱਥੇ ਸੁੱਟ ਦਿੰਦੇ ਨੇ।
ਲੋਕੀ ਤਾਂ ਕੋਈ ਸਿੱਟਦੇ ਹੀ ਨਹੀਂ ਇੱਥੇ, ਤੁਹਾਡੀਆਂ ਗੱਡੀਆਂ ਖੜੀਆਂ, ਲੋਕੀ ਤਾਂ ਮੈਂ ਦੇਖਿਆ ਹੀ ਨਹੀਂ ਕੋਈ ਵੀ ਸਿੱਟਣ ਆਇਆ ਹੋਵੇ।
ਪਤਾ ਨਹੀਂ ਬਾਊ ਜੀ,
ਹਾਂਜੀ
ਭਾਜੀ ਔਰ।
ਇੱਕ ਦੂਜੇ ਦੇਖ ਕੇ ਛੱਡ ਦਿੰਦੇ ਆ ਜੀ।
ਹਾਂਜੀ। ਨਹੀਂ ਨਹੀਂ, ਤੁਹਾਨੂੰ ਕੋਈ ਕਹਿੰਦਾ ਹੀ ਹੋਊਗਾ ਸਿੱਟਣ ਵਾਸਤੇ, ਤੁਹਾਡਾ ਲੰਬੜਦਾਰ ਜਾਂ ਕਾਰਪੋਰੇਸ਼ਨ ਚ ਤੁਹਾਨੂੰ ਕਿਸੇ ਨੇ ਕਿਹਾ ਹੋਣਾ।
ਨਹੀਂ, ਪਹਿਲਾਂ ਤੋਂ ਇੱਥੇ ਸਿੱਟੀ ਜਾ ਰਹੇ ਆ ਨਾ, ਪਹਿਲਾਂ ਤੋਂ ਸ਼ੁਰੂ ਤੋਂ।
ਕਿੰਨੇ ਚਿਰ ਹੋ ਗਿਆ?
ਮੈਨੂੰ ਹੋ ਗਏ ਪੰਜ ਸੱਤ ਸਾਲ।
ਅੱਛਾ, ਇੱਥੇ ਸਿੱਟਦੇ ਪਏ ਨੂੰ।
ਆਹੋ।
ਤੇ ਇੱਥੇ ਡੰਪ ਤਾਂ ਹੈ ਨਹੀਂ ਕੋਈ?
ਪਹਿਲਾਂ ਇਹ ਇੱਥੇ ਹਟ ਗਿਆ ਸੀ, ਫਿਰ ਗਿੱਲ ਚੌਕ ਚੱਲ ਗਿਆ, ਫਿਰ ਗਿੱਲ ਚੌਕ ਕੇ ਫਿਰ ਇੱਧਰ ਹੀ ਆਇਆ।
ਹਾਂ, ਹਾਂਜੀ। ਨਹੀਂ, ਇੱਧਰ ਕਿੱਦਾਂ ਆ ਗਏ ਤੁਸੀਂ? ਆਪ ਹੀ ਆਈ ਜਾਂਦੇ ਹੋ।
ਪਬਲਿਕ ਜਾਇਆ ਕਰੂਗੀ ਤਾਂ ਪਬਲਿਕ ਦੇ ਨਾਲ ਪਿੱਛੇ ਪਿੱਛੇ ਜਾਣਾ ਪੈਣਾ ਹੋਊਗਾ।
ਪਬਲਿਕ ਕਿੱਥੇ ਇੱਥੇ ਪਿੱਛੇ ਕੀ ਕਰਨ ਆਉਂਦੀ ਹੈ? ਇੱਥੇ ਕਿਹੜਾ ਪਾਰਕ ਹੈਗੀ ਹੈ ਇਹ?
ਉਹ ਉੱਧਰ ਜਾਓ, ਉੱਥੇ ਤਾਂ ਹੈਗੀ ਪਬਲਿਕ, ਜਿੰਨੇ ਕੰਮ ਕਰਦੇ ਆ ਕੂੜੇ ਵਾਲੇ।
ਹੈਂ? ਹਾਂ, ਤੁਸੀਂ ਆਪਣੀ ਮਰਜ਼ੀ ਨਾਲ ਸਿੱਟੀ ਜਾਂਦਾ ਮਤਲਬ?
ਆਪਣੀ ਮਰਜ਼ੀ ਨਾਲ ਕਿੱਥੇ ਸਿੱਟੀ ਜਾਂਦੇ ਆ।
ਹਾਂ,
ਤੈਨੂੰ ਕਹਿਣਾ ਜਾਣੀ ਤਾਂ ਅਸੀਂ ਜਾਊਗੇ ਕਿੱਥੇ ਵੀਰੇ?
ਹੈਂ,
ਇੱਥੇ ਹੀ ਸਿੱਟਾਂਗੇ। ਸਾਡੇ ਦੇਖੋ, ਮੇਰੇ ਵੱਡੇ ਭੈਣ ਭਰਾ ਹੈਗੇ। ਮੈਂ ਮੈਂ ਸਕੂਲ ਪਤਾ ਕਿਉਂ ਛੱਡਿਆ?
ਹਾਂ ਹਾਂ,
ਮੇਰੇ ਬਾਪ ਦੀ ਦਿੱਕਤ ਸੀ। ਅੱਗੇ ਮੇਰੇ ਕੋਲ ਬਾਪ ਡੈਡੀ ਕੋਲ ਖੜ੍ਹਾ ਬੈਠਾ ਨਹੀਂ ਹੋਇਆ ਜਾਂਦਾ ਸੀਗਾ।
ਹਾਂਜੀ।
ਇਸ ਕਰਕੇ ਮੈਂ ਕੰਮ ਦੇ ਵਿੱਚ ਵੜਿਆ। ਮੈਨੂੰ ਕੋਈ ਲੋੜ ਨਹੀਂ ਸੀਗੀ ਬੰਦਾ ਕੰਮ ਕੂੜੇ ਦਾ ਕਰਨਾ। ਮੈਂ ਵੀ ਕੁਝ ਬਣ ਸਕਦਾ ਸੀਗਾ, ਮੈਨੂੰ ਕੁਝ ਆਇਆ ਨਹੀਂ ਲੋਕਡਾਊਨ ਕਰਕੇ। ਫਿਰ ਉਸ ਤੋਂ ਬਾਅਦ ਫਿਰ ਮੈਂ ਇੱਧਰ ਆਇਆ। ਮੇਰੇ ਡੈਡੀ ਦੀ ਦਿੱਕਤ ਸੀ, ਮੇਰੇ ਦਾਦੇ ਦਾਦਾ।
ਮੈਂ ਸਮਝਦੇ ਨਹੀਂ, ਜੇ ਆਪਾਂ ਕੁਝ ਬਣੇ ਨਹੀਂ ਤਾਂ ਦੂਜੇ ਦਾ ਬਣਨ ਨਹੀਂ ਦੇਣਾ ਆਪਾਂ।
ਨਹੀਂ, ਮੇਰੀ ਗੱਲ ਸੁਣੋ ਤੁਸੀਂ ਮੇਰੀ।
ਹਾਂ, ਫਿਰ ਏਦਾਂ ਮੈਂ ਕਿਸੇ ਦਾ ਬਣਨ ਨਹੀਂ ਨਾ ਦੇਣਾ ਸੀ।
ਸਾਡਾ ਕ- ਨਹੀਂ, ਮੇਰੀ ਇੱਕ ਗੱਲ ਬਾ- ਗਲਤ ਸੁਣ ਲਓ ਨਾ। ਸਾਡੇ ਕੋਲ ਸਰਕਾਰੀ ਨੌਕਰੀ ਨਾ ਕੁਛ, ਸਾਡਾ ਕਾਰੋਬਾਰ ਹੀ ਇਹਦੇ ਨਾਲ ਚੱਲਦਾ ਪਿਆ, ਤਾਂ ਅਸੀਂ ਕਿੱਥੇ ਜਾਏ, ਤੁਸੀਂ ਦੱਸੋ।
ਪਰ ਕਹਿਣ ਦਾ ਭਾਵ ਤੁਹਾਡਾ ਕਾਰੋਬਾਰ ਚੱਲ ਰਿਹਾ, ਪਰ ਤੁਸੀਂ ਦੂਜਿਆਂ ਨੂੰ ਥੋੜ੍ਹੀ ਪਰੇਸ਼ਾਨ ਕਰ ਸਕਦੇ ਏਦਾਂ।
ਨਹੀਂ ਜੀ, ਅਸੀਂ ਖੁਦ ਜੀ ਗੱਡੀਆਂ ਲੱਗੇ।
ਆਹ ਦੂਜੇ ਜਿਹੜੀਆਂ ਫੈਕਟਰੀਆਂ ਨੇ, ਲੋਕਾਂ ਨੇ ਇੰਨਾ ਪੈਸਾ ਲਾ ਕੇ ਫੈਕਟਰੀ ਕੀਤਾ, ਏਦਾਂ ਬਿਮਾਰੀਆਂ ਫੈਲਦੀਆਂ।
ਹਾਂ, ਇਹ ਤਾਂ ਗੱਲ ਆ। ਨਹੀਂ, ਆਹ ਤਾਂ ਗੱਲ ਆ।
ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਬੱਚੇ ਦੇਖਦੇ ਰਹਿੰਦੇ ਹੋ ਬਿਮਾਰੀਆਂ ਕਿੰਨੀਆਂ ਫੈਲਦੀਆਂ, ਜਿਹੜੀਆਂ ਇੰਡਸਟਰੀ ਦੇ ਵਿੱਚ ਕਿੰਨੇ ਕਿੰਨੇ ਬੰਦੇ ਕੰਮ ਕਰਦੇ ਆ, ਜੇ ਉਹਨਾਂ ਨੂੰ ਬਿਮਾਰੀ ਲੱਗ ਜਾਵੇ ਤੇ ਉਹ
ਹਾਂਜੀ ਹਾਂਜੀ। ਨਹੀਂ, ਉਹ ਤਾਂ ਠੀਕ, ਉਹ ਤਾਂ ਠੀਕ ਹੈ ਜੀ। ਜੋ ਮਸ਼ੀਨ ਆਊਗੀ ਤਾਂ ਸਾਰਾ ਚੱਕਿਆ ਹੀ ਜਾਊਗਾ। ਉਹ ਤਾਂ ਇੱਥੇ ਤੱਕ ਡੰਪ ਨਹੀਂ ਹੈਗਾ, ਅਸੀਂ ਖੁਦ ਕਹਿ ਰਹੇ ਹਾਂ, ਉਹ ਪਿੱਛੇ ਤੱਕ ਹੀ ਹੈਗਾ ਡੰਪ। ਇੱਥੇ ਪਰਮਿਸ਼ਨ ਹੈ ਹੀ ਨਹੀਂ ਇੱਥੇ ਤੱਕ ਸਿੱਟਣ ਦੀ।
ਫੇਰ ਫਿਰ ਆਪਾਂ ਕੱਲ੍ਹ ਸਿੱਟੀ ਜਾਂਦੇ ਆ।
ਇਹ ਤਾਂ ਗੱਲ ਹੈਗੀ ਆ।
ਲੰਬੜਦਾਰ ਕਹਿੰਦਾ ਤੁਹਾਨੂੰ ਸਿੱਟਣ ਨੂੰ?
ਹਾਂ, ਮੇਰਾ ਤਾਂ ਖੁਦ ਦਾ ਕੰਮ ਆ ਭਾਈ, ਸਾਡਾ ਕਿਸੇ ਦਾ ਕੰਮ ਨਹੀਂ ਹੈਗਾ।
ਅੱਛਾ ਜੀ।
ਨਾ ਮੈਂ ਭਈਆ ਹੈਗਾ, ਮੈਂ ਵਾਲਮੀਕੀ ਹੈਗਾ।
ਹਾਂ ਹਾਂ, ਫੇਰ
ਆਪਣਾ ਖੁਦ ਦਾ ਹੀ ਕੰਮ ਹੈਗਾ, ਗੱਲ ਇਹ।
ਭਾਜੀ, ਜਦੋਂ ਅਸੀਂ ਕੰਮ ਨਾ ਕਰਾਂਗੇ तो फिर ਲੋਕਾਂ ਕਹੂੰਗੇ ਕੋਠੀ ਵਾਲੇ
ਅੱਛਾ ਜੀ। ਹਾਂ, ਆਪਾਂ ਲੋਕਾਂ ਦਾ ਕੰਮ ਵੀ ਨਹੀਂ ਕਰਨ ਦੇਣਾ ਜੇ ਆਪਣਾ ਕੰਮ ਨਹੀਂ ਹੋਊਗਾ ਤਾਂ।
तो सफाई कर्मचारी ਕਿਤੇ
ਨਹੀਂ ਨਹੀਂ, ਜਿਹੜੀਆਂ ਫੈਕਟਰੀਆਂ ਜਿਹਨਾਂ ਨੇ ਲਾਇਆ ਇੰਨਾ ਪੈਸਾ, ਇਹਨਾਂ ਬਾਰੇ ਤੁਸੀਂ ਕੀ ਸੋਚਦੇ ਇਹਨਾਂ ਨੂੰ?
ਫੈਕਟਰੀ ਵਾਲੇ ਥੋੜੀ ਮੈਂ ਮੈਂ ਲਿਆਂਦਾ ਵਾ ਘਰੋਂ ਦਾ ਖਾਲੀ ਕੂੜਾ ਲਾਣਾ ਵਾ।
ਹਾਂ, ਉਹ ਘਰੋਂ ਦਾ ਲਿਆ ਰਹੇ ਫੈਕਟਰੀ ਦੇ ਅੱਗੇ, ਕਦੋਂ ਤੁਹਾਨੂੰ ਸੁੱਟਣ ਦੀ ਕੋਈ ਪਰਮਿਸ਼ਨ ਹੈਗੀ ਤੁਹਾਡੇ ਕੋਲ?
ਮੇਰੇ ਕੋਲ ਮੈਂ ਉਧਰ ਦਾ ਟੈਂਪ ਬਣਿਆ ਵਾ ਉਧਰ ਜਿੱਧਰ
ਡੰਪ ਤਾਂ ਉੱਧਰ ਹੈ ਨਹੀਂ ਕੋਈ ਵੀ, ਇਹ ਤਾਂ ਸੜਕ ਜਾਂਦੀ ਹੈ ਉੱਧਰ ਨੂੰ ਸੰਗੀਤ ਸਿਨੇਮੇ ਵਾਲੇ ਪਾਸੇ।
ਤੇ ਮੈਂ ਤਾਂ ਇੱਧਰ ਹੀ ਸੱਟਦਾ ਵੇ ਭਾਜੀ, ਸਾਰੇ ਇੱਧਰ ਹੀ ਸੱਟਦਾ ਇੱਧਰ।
ਕਿਉਂ ਛੱਡਦੇ ਹੋ ਤੁਸੀਂ, ਇਹੀ ਪੁੱਛਦਾ ਮੈਂ। ਜਦ ਉੱਥੇ ਡੰਪ ਨਹੀਂ ਹੈਗਾ, ਕੁਛ ਨਹੀਂ ਹੈਗਾ, ਤੁਸੀਂ ਸੜਕ ਦੇ ਉੱਪਰ ਸਿੱਟੀ ਜਾਂਦੇ ਹੋ ਤੇ ਸੜਕ ਬਲੋਕ ਕੀਤੀ ਹੋਈ ਹੈ, ਤੁਸੀਂ ਉੱਪਰ ਬਦਮਾਸ਼ੀ ਕਰਦੇ ਹੋ ਤੁਸੀਂ ਇੰਡਸਟਰੀ ਵਾਲੇ।
ਬਦਮਾਸ਼ੀ ਕਾਹਦੀ ਭਾਜੀ, ਬਦਮਾਸ਼ੀ ਕਾਹਦੀ ਕਰਨੀ ਹੈ ਆਪਾਂ ਨੂੰ?
ਹਾਂ ਹਾਂ,
ਮਾਨੇ ਇੱਧਰ ਨਹੀਂ ਸੱਟਣਾ ਵਾ ਜਿੱਧਰ ਨਹੀਂ ਮਾਨੇ ਸਰਕਾਰ ਨੇ ਜਗ੍ਹਾ ਦਿੱਤੀ।
ਹੁਣ ਤੁਸੀਂ ਇੱਥੇ ਖੜੇ ਹੋ, ਸਾਰੀਆਂ ਰੇਹੜੀਆਂ ਲੈ ਕੇ ਸਿੱਟਣ ਨੂੰ ਖੜੇ ਹੋ।
ਅਬ ਮਸ਼ੀਨ ਦਾ ਵੇਟ ਕਰਦੇ ਪਏ ਆ, ਮਸ਼ੀਨ ਆ ਜਾਊਗੀ ਤਾਂ ਗੇਰ ਲੈਂਗੇ ਫਿਰ।
ਕਿਹੜੀ ਏਰੀਆ ਤੇ ਖੜੇ ਹੋ ਤੁਸੀਂ?
ਅਸੀਂ ਖੜੇ ਹਾਂ ਪਾਵਾ ਹਸਪੀਟਲ ਦੀ ਬੈਕ ਸਾਈਡ ਤੇ।
ਅੱਛਾ ਜੀ।
ਤੇ।